ਇਹ ਆ, ਭਾਜਪਾ ਦਾ ਆਈਕਨ ਕੌਣ ਹੈ? ਭਾਜਪਾ ਦਾ ਆਈਕਨ ਹੈਗੇ ਆ ਮਾਫੀ ਵੀਰ ਉਰਫ ਸਾਵਰਕਰ, ਮਾਫੀ ਵੀਰ ਉਰਫ ਵੀਰ ਸਾਵਰਕਰ। ਤੇ ਜਿਨ੍ਹਾਂ ਦੇ ਆਈਕਨ ਮਾਫੀ ਵੀਰ ਹੋਣ ਤੇ ਉਹ ਨਾ ਤੇ ਕਰਤਾਰ ਸਿੰਘ ਸਰਾਭਾ ਉਹਨਾਂ ਨੂੰ ਚੰਗਾ ਲੱਗਣਾ, ਨਾ ਉਹਨਾਂ ਨੂੰ ਊਧਮ ਸਿੰਘ ਚੰਗਾ ਲੱਗਣਾ, ਤੇ ਨਾ ਉਹਨਾਂ ਨੂੰ ਸ਼ਹੀਦ ਆਜਮ ਚੰਗਾ ਲੱਗਣਾ, ਨਾ ਉਹਨਾਂ ਨੂੰ ਮਾਈ ਭਾਗੋ ਚੰਗੀ ਲੱਗਣੀ ਆ, ਤੇ ਨਾ ਉਹਨਾਂ ਨੂੰ ਮਹਾਰਾਜਾ ਰਣਜੀਤ ਸਿੰਘ ਚੰਗਾ ਲੱਗਣਾ, ਜਿਹਨੂੰ ਬੀਬੀਸੀ ਨੇ ਪਿਛਲੇ ਪੰਜ ਸੌ ਸਾਲ 'ਚ ਸਭ ਤੋਂ ਮਹਾਨ ਸ਼ਾਸਕ ਜਿਹੜਾ ਡਿਕਲੇਅਰ ਕੀਤਾ ਹੈ। ਸੋ ਇਹਨਾਂ ਦੀ ਜਿਹੜੀ ਮਾਨਸਿਕਤਾ ਹੈ ਭਾਜਪਾ ਦੀ, ਉਹ ਇਹ ਆ, ਜਿਨ੍ਹਾਂ ਦੇ ਆਈਕਨ ਹੀ ਮਾਫੀ ਵੀਰ ਹੋਣ, ਉਹ ਦੇਸ਼ ਦੇ ਅਸਲ ਸ਼ਹੀਦਾਂ ਨੂੰ, ਕਿਉਂਕਿ ਮਾਫੀ ਵੀਰਾਂ ਨੇ ਮਾਫੀਆਂ ਮੰਗ ਮੰਗ ਕੇ ਅੰਗਰੇਜ਼ਾਂ ਦਾ ਸਾਥ ਦਿੱਤਾ ਸੀ ਔਰ ਇਹਨਾਂ ਨੇ ਕਈ ਦਹਾਕੇ ਤੱਕ ਤਿਰੰਗੇ ਨੂੰ ਅਪਣਾਇਆ ਨਹੀਂ ਸੀ। ਅੱਜ ਨਫ਼ਰਤ ਦੀ ਰਾਜਨੀਤੀ ਫੈਲਾ ਕੇ ਡੈਫੀਨੇਟਲੀ ਇਹ ਸੱਤਾ 'ਚ ਆ ਗਏ ਆ, ਲੇਕਿਨ ਪੰਜਾਬ ਦੇ ਪ੍ਰਤੀ, ਦੇਸ਼ ਦੇ ਸ਼ਹੀਦਾਂ ਦੇ ਪ੍ਰਤੀ ਗਾਹੇ ਬਗਾਹੇ ਇਹਨਾਂ ਦੀ ਜਿਹੜੀ ਨਫ਼ਰਤ ਹੈ ਉਹ ਜ਼ਾਹਿਰ ਹੋ ਜਾਂਦੀ ਹੈ। ਤੀਸਰੀ ਗੱਲ ਇੱਕ ਬੜੀ ਇੰਪੋਰਟੈਂਟ ਹੈ। ਇਹ ਕਹਿੰਦੇ ਜੀ, ਇੱਕ ਮੈਂ ਸੁਣ ਰਿਹਾ ਸੀ ਇਹਨਾਂ ਦੇ ਲੀਡਰ ਦਾ ਕਿ ਪੰਜਾਬ ਨੇ ਜਿਹੜਾ ਵਿਕਸਿਤ ਭਾਰਤ ਦਾ ਕਨਸੈਪਟ ਨਹੀਂ ਭੇਜਿਆ ਸੀ। ਹੁਣ ਮੈਂ ਤੁਹਾਡੇ ਸਾਹਮਣੇ ਇਹ ਵੀ ਭਾਰਤ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਦੇ ਪ੍ਰਿੰਟ ਆਊਟ ਹੈ, ਜਿਹਦੇ ਚ ਗੁਜਰਾਤ ਐਂਡ ਮਹਾਰਾਸ਼ਟਰ ਦੋਨਾਂ ਥਾਵਾਂ ਤੇ ਭਾਜਪਾ ਦੀਆਂ ਸਰਕਾਰਾਂ। ਗੁਜਰਾਤ ਦੇ ਵੀ ਜਿਹੜਾ ਕਨਸੈਪਟ ਭੇਜਿਆ, ਉਹਦੇ ਚ ਵੀ ਕੁੜੀਆਂ ਜਿਹੜੀਆਂ ਆ, ਗੁਜਰਾਤ ਦਾ ਜਿਹੜਾ ਕਲਚਰ ਹੈ, ਗੁਜਰਾਤ ਦਾ ਜਿਹੜਾ ਵਿਰਸਾ ਆ, ਉਹੀ ਦਿਖਾਈ ਦੇ ਰਿਹਾ। ਹਾਲਾਂਕਿ ਗੁਜਰਾਤ 'ਚੋਂ ਕੋਈ ਸ਼ਹੀਦ ਤੇ ਦੇਖਿਆ ਨਹੀਂ ਅਸੀਂ ਰੀਸੈਂਟਲੀ, ਫੌਜ ਤੇ ਕੋਈ ਸ਼ਹੀਦ ਹੁੰਦਾ ਨਹੀਂ, ਲੇਕਿਨ ਅਸੀਂ ਸਾਰਿਆਂ ਦੇ ਜਿਹੜਾ ਵਿਰਸਾ ਸਤਿਕਾਰ ਕਰਦੇ ਹਾਂ। ਔਰ ਪਿਛਲੇ ਪੰਜ ਸਾਲਾਂ ਤੋਂ ਲਗਾਤਾਰ ਮੋਦੀ ਸਾਹਿਬ ਦੀ ਸਰਕਾਰ, ਯੂਪੀ ਜਿੱਥੇ ਬੀਜੇਪੀ ਸਰਕਾਰ ਹੈ, ਉੱਤਰਾਖੰਡ ਜਿੱਥੇ ਬੀਜੇਪੀ ਸਰਕਾਰ ਹੈ, ਗੁਜਰਾਤ ਜਿੱਥੇ ਬੀਜੇਪੀ ਸਰਕਾਰ ਹੈ, ਹਰਿਆਣਾ ਜਿੱਥੇ ਬੀਜੇਪੀ ਸਰਕਾਰ ਹੈ, ਇਹ ਸਾਰੀਆਂ ਸਟੇਟਾਂ ਨੂੰ ਲਗਾਤਾਰ ਪੰਜ ਸਾਲ ਤੋਂ ਇਹਨਾਂ ਨੇ ਛੱਬੀ ਜਨਵਰੀ ਦੀ ਪਰੇਡ 'ਚ ਜਗ੍ਹਾ ਦਿੱਤੀ ਆ, ਉਹਨਾਂ ਦੀਆਂ ਝਾਂਕੀਆਂ ਨੂੰ ਹਮੇਸ਼ਾ ਜਗ੍ਹਾ ਦਿੱਤੀ ਆ, ਲੇਕਿਨ ਪੰਜਾਬ ਨੂੰ ਲਗਾਤਾਰ ਦੂਸਰੀ ਵਾਰ ਜਿਹੜਾ ਇਹਨਾਂ ਨੇ ਬਾਹਰ ਕੀਤਾ। ਗੁਜਰਾਤ ਨੇ ਵੀ ਆਪਣਾ ਵਿਰਸਾ ਭੇਜਿਆ, ਪੰਜਾਬ ਨੇ ਵਿਰਸੇ ਦੇ ਨਾਲ ਨਾਲ ਆਪਣੇ ਸ਼ਹੀਦ ਭੇਜੇ। ਪੰਜਾਬ ਨੇ ਵਿਰਸੇ ਦੇ ਨਾਲ ਨਾਲ ਮਹਾਰਾਜਾ ਰਣਜੀਤ ਸਿੰਘ ਦਾ ਟੈਬਲੂ ਭੇਜਿਆ। ਤੇ ਆ ਹੁਣ ਮੈਂ ਤੁਹਾਨੂੰ ਗੁਜਰਾਤ ਗੁਜਰਾਤ ਤੋਂ ਬਾਅਦ ਮਹਾਰਾਸ਼ਟਰ ਦਿਖਾਉਣਾ ਹੈ, ਜਿੱਥੇ ਇਹਨਾਂ ਨੇ ਇੱਕ ਚੁਣੀ ਹੋਈ ਸਰਕਾਰ ਨੂੰ ਲੁੱਟਿਆ। ਆ ਮਹਾਰਾਸ਼ਟਰ ਦਾ ਕਨਸੈਪਟ ਹੈ। ਮਹਾਰਾਸ਼ਟਰ ਦੇ ਜਿਹੜੇ ਟੈਬਲੂ ਹੈ, ਇਹਦੇ ਚ ਸ਼ਿਵਾਜੀ ਮਹਾਰਾਜ ਦਾ ਫੋਟੋ ਹੈ, ਇਹ ਚ ਬਾਬਾ ਸਾਹਿਬ ਅੰਬੇਡਕਰ ਦਾ ਫੋਟੋ ਹੈ, ਤੇ ਬਾਕੀ ਜਿਹੜੇ ਮਹਾਨ ਸ਼ਹੀਦ ਹੋਏ ਆ ਮਹਾਰਾਸ਼ਟਰ ਨੂੰ ਬਿਲੋਂਗ ਕਰਦੇ ਆ, ਤੇ ਆ ਜਿਹੜਾ ਸ਼ਿਵਾਜੀ ਮਹਾਰਾਜ ਤੇ ਆ ਜਿਹੜਾ ਗੁਜਰਾਤ, ਜਿਹੜਾ ਮਹਾਰਾਸ਼ਟਰ ਦਾ ਕਲਚਰ ਹੈ। ਹੁਣ ਮੈਨੂੰ ਇਹ ਦੱਸੋ, ਜਦੋਂ ਗੁਜਰਾਤ ਔਰ ਮਹਾਰਾਸ਼ਟਰ ਦੇ ਜਿਹੜੀਆਂ ਝਾਂਕੀਆਂ ਆ, ਉਹ ਉਹਨਾਂ ਦੇ ਵਿਰਸੇ ਨੂੰ ਲੈ ਕੇ, ਉੱਥੋਂ ਦੇ ਸ਼ਹੀਦਾਂ ਨੂੰ ਲੈ ਕੇ ਐਕਸੈਪਟ ਕੀਤੀਆਂ ਜਾ ਸਕਦੀਆਂ ਲਗਾਤਾਰ ਪੰਜਵੇਂ ਸਾਲ, ਤੇ ਪੰਜਾਬ ਦੇ ਸ਼ਹੀਦਾਂ ਨਾਲ ਕਿਉਂ ਨਫ਼ਰਤ ਹੈ ਭਾਜਪਾ ਨੂੰ?
Punjab ਨੂੰ ਜਗ੍ਹਾ ਕਿਉਂ ਨਹੀਂ ਦਿੱਤੀ ਜਾ ਰਹੀ ਛੱਬੀ ਜਨਵਰੀ ਨੂੰ? ਪੰਜਾਬ ਦੀਆਂ ਝਾਂਕੀਆਂ ਕਿਉਂ ਨਹੀਂ ਐਕਸੈਪਟ ਕੀਤੀਆਂ ਜਾ ਰਹੀਆਂ ਛੱਬੀ ਜਨਵਰੀ ਨੂੰ? ਇਹਦਾ ਮਤਲਬ ਹੈ, ਇਹਦਾ ਬਿਲਕੁਲ ਸਪਸ਼ਟ ਜਿਹਾ ਮਤਲਬ ਹੈ ਕਿ ਭਾਜਪਾ ਨੂੰ ਪੰਜਾਬ, ਪੰਜਾਬੀਆਂ ਔਰ ਸ਼ਹੀਦਾਂ ਨਾਲ, ਜਿਨ੍ਹਾਂ ਨੇ ਅਸਲੀ ਲੜਾਈ ਲੜੀ ਆ ਦੇਸ਼ ਦੀ ਆਜ਼ਾਦੀ ਲਈ, ਉਹਨਾਂ ਸ਼ਹੀਦਾਂ ਤੋਂ, ਚਾਹੇ ਉਹ ਸਰਾਭਾ ਹੋਵੇ, ਚਾਹੇ ਊਧਮ ਸਿੰਘ ਹੋਣ, ਚਾਹੇ ਭਗਤ ਸਿੰਘ ਹੋਣ, ਇਹਨਾਂ ਤੋਂ ਨਫ਼ਰਤ ਕਰਦੀ ਆ। ਔਰ ਬਦਕਿਸਮਤੀ ਨਾਲ ਸਭ ਤੋਂ ਮੰਦਭਾਗੀ ਗੱਲ ਇਹ ਆ ਕਿ ਜਾਖੜ ਸਾਹਿਬ ਵਰਗੇ ਬੰਦੇ, ਜਿਹੜੇ ਪੰਜਾਬੀ ਪੁੱਤ ਹੋਣ ਦਾ ਦਾਅਵਾ ਤੇ ਬੜੇ ਕਰਦੇ, ਉਹਨਾਂ ਤੇ ਵੀ ਭਾਜਪਾ ਦਾ ਰੰਗ ਜਿਹੜਾ ਆ ਉਹ ਚੜਿਆ ਦਿਖਾਈ ਦਿੱਤਾ ਔਰ ਮੀਡੀਆ ਦੇ ਸਾਹਮਣੇ ਕੋਰਾ ਝੂਠ, ਚਿੱਟਾ ਝੂਠ ਕੱਲ ਜਾਖੜ ਸਾਹਿਬ ਨੇ ਬੋਲਿਆ। ਕੁਛ तो मजबूरियां होंगी, यूं ही कोई बेवफा नहीं होता। ਆ ਜਾਖੜ ਸਾਹਿਬ ਦਾ ਅਸਲੀ ਸਰੂਪ ਹੈ। ਔਰ ਇੱਕ ਗੱਲ ਹੋਰ ਮੈਂ ਆਪਣੇ ਮੀਡੀਆ ਦੇ ਸਾਥੀ, ਕੁਝ ਸਾਡੇ ਮੀਡੀਆ ਦੇ ਸਤਿਕਾਰਯੋਗ ਸਾਥੀਆਂ ਨੇ ਖਬਰਾਂ ਲਾਈਆਂ, ਮੈਂ ਉਹਨਾਂ ਨੂੰ ਕਰੂੰ ਕਹੂੰਗਾ ਕਿ ਆ ਮਹਾਰਾਸ਼ਟਰ ਦੀਆਂ ਝਾਂਕੀਆਂ ਦਾ ਕਨਸੈਪਟ ਜਿਹੜਾ ਭਾਰਤ ਸਰਕਾਰ ਦੀ ਵੈਬਸਾਈਟ ਤੇ ਮੌਜੂਦ ਹੈ, ਆ ਗੁਜਰਾਤ ਦੀਆਂ ਝਾਂਕੀਆਂ ਦਾ ਕਨਸੈਪਟ ਜਿਹੜਾ ਭਾਰਤ ਸਰਕਾਰ ਦੀ ਵੈਬਸਾਈਟ ਤੇ ਮੌਜੂਦ ਹੈ, ਤੇ ਆ ਪੰਜਾਬ ਦੀਆਂ ਝਾਂਕੀਆਂ ਦਾ ਕਨਸੈਪਟ ਇਹ ਵੀ ਭਾਰਤ ਸਰਕਾਰ ਦੀਆਂ ਵੈਬਸਾਈਟ ਤੇ ਮੌਜੂਦ ਹੈ। ਤੇ ਉਹਨਾਂ ਨੇ ਫਿਰ ਵੀ ਜਿਹੜਾ ਆ ਸਾਡੇ ਮਾਣਯੋਗ ਮੁੱਖ ਮੰਤਰੀ ਮਾਨ ਸਾਹਿਬ ਨੂੰ ਲੈ ਕੇ, ਮਾਣਯੋਗ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਨੂੰ ਲੈ ਕੇ ਗਲਤ ਖਬਰਾਂ ਲਾਈਆਂ। ਕਿਆ ਉਹ ਮੀਡੀਆ ਦੇ ਸਾਥੀ, ਕਿਆ ਉਹ ਜਰਨਲਿਸਟ ਇਹ ਸੁਧਾਰ ਕਰਨਗੇ? ਅੱਜ ਜਦੋਂ ਮੈਂ ਤੁਹਾਡੇ ਸਾਹਮਣੇ ਸਬੂਤ ਰੱਖਤੇ ਕਿ ਪੰਜਾਬ ਨਾਲ ਵਿਤਕਰਾ ਕੀਤਾ ਪੰਜਾਬ ਭਾਜਪਾ ਨੇ, ਪੰਜਾਬ ਨਾਲ ਧੋਖਾ ਕੀਤਾ ਭਾਜਪਾ ਨੇ, ਪੰਜਾਬ ਨਾਲ ਡਿਸਕ੍ਰਿਮੀਨੇਸ਼ਨ ਕੀਤੀ ਭਾਜਪਾ ਨੇ, ਕਿਆ ਉਹ ਮੀਡੀਆ ਦੇ ਸਾਥੀ ਅੱਜ ਦਰੁਸਤ ਕਰਕੇ ਆਪਣੀ ਖਬਰ ਲਾਉਣਗੇ ਜਿਹਦੇ 'ਚ ਕਿਤੇ ਵੀ ਸਿਵਾ ਸਾਡੇ ਵਿਰਸੇ ਤੋਂ, ਸਿਵਾ ਸਾਡੇ ਸੂਰਵੀਰਾਂ ਤੋਂ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲੜੀ, ਪੰਜਾਬ ਇਕੱਲੇ ਦੀ ਨਹੀਂ ਦੇਸ਼ ਦੀ ਆਜ਼ਾਦੀ ਲੜੀ, ਆਜ਼ਾਦੀ ਦੀ ਲੜਾਈ ਲੜੀ, ਤੇ ਮਹਾਰਾਜਾ ਰਣਜੀਤ ਸਿੰਘ ਦਾ ਕਨਸੈਪਟ ਤੇ ਮਾਈ ਭਾਗੋ ਹੰਕਾਰ ਨੂੰ ਪੰਜਾਬ ਦੀ ਅਗਵਾਈ 'ਚ ਕਿਸਾਨਾਂ ਨੇ ਮੂੰਹ ਤੋੜ ਜਵਾਬ ਦਿੱਤਾ। ਇਹ ਨਫ਼ਰਤ ਹੈ ਇਹਨਾਂ ਨੂੰ, ਔਰ ਨਫ਼ਰਤ ਇਸ ਹੱਦ ਤੱਕ ਹੈ ਕਿ ਅਫੀਸ਼ੀਅਲ ਭਾਰਤ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਤੇ ਮੌਜੂਦ।
ਜਿਹੜੀਆਂ ਸਾਰਾ ਸਬੂਤ ਹੈ, ਉਸ ਦੇ ਬਾਵਜੂਦ ਵੀ ਜਿਹੜਾ ਜਾਖੜ ਸਾਹਿਬ ਆ ਕੇ ਝੂਠ ਬੋਲ ਰਿਹਾ ਔਰ ਮੀਡੀਆ ਦੇ ਸਾਹਮਣੇ ਪ੍ਰੈਸ ਕਾਨਫਰੰਸ ਕਰਕੇ ਝੂਠ ਬੋਲਿਆ ਜਾ ਰਿਹਾ। ਸੋ ਅੱਜ ਮੈਂ ਤੁਹਾਡੇ ਸਾਹਮਣੇ ਸਿਰਫ ਇਹੀ ਕਹਿਣਾ ਚਾਹੁੰਦਾ ਸੀ ਕਿ ਗੁਜਰਾਤ, ਯੂਪੀ, ਉੱਤਰਾਖੰਡ, ਹਰਿਆਣੇ ਨੂੰ ਲਗਾਤਾਰ ਪੰਜ ਸਾਲ ਤੋਂ ਛੱਬੀ ਜਨਵਰੀ ਦੀ ਪਰੇਡ 'ਚ ਜਗ੍ਹਾ ਮਿਲ ਰਹੀ ਆ ਤੇ punjab ਜਿਹਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਔਰ ਸਟਿਲ ਟੁਡੇ ਸਟਿਲ ਟੁਡੇ ਦੇਸ਼ ਦੀਆਂ ਸਰਹੱਦਾਂ 'ਚ ਸਭ ਤੋਂ ਵੱਧ ਅਗਰ ਕੁਰਬਾਨੀਆਂ ਕੋਈ ਦਿੰਦਾ ਆ, ਉਹ ਪੰਜਾਬੀ ਦਿੰਦੇ ਆ। ਉਸ ਦੇ ਬਾਵਜੂਦ ਵੀ punjab ਦੇ ਸੂਰਵੀਰਾਂ ਦੀਆਂ ਝਾਂਕੀਆਂ ਨੂੰ ਬਾਹਰ ਕੱਢਣਾ ਇਹ ਬਹੁਤ ਵੱਡੀ ਸਾਜ਼ਿਸ਼ ਹੈ ਔਰ ਉਸ ਸਾਜ਼ਿਸ਼ ਦਾ ਵੱਡਾ ਹਿੱਸਾ ਜਿਹੜਾ ਸਾਨੂੰ ਉਮੀਦ ਸੀ ਕਿ punjab ਭਾਜਪਾ ਜਿਸ ਤਰ੍ਹਾਂ ਪਾਣੀ ਦੇ ਉੱਤੇ ਡਰਾਮਾ ਕਰਦੀ, ਸ਼ਾਇਦ ਝਾਂਕੀਆਂ ਉੱਤੇ ਵੀ ਕਿਤੇ ਨਾ ਕਿਤੇ ਡਰਾਮੇਬਾਜ਼ੀ ਵਾਸਤੇ ਹੀ punjab ਦਾ ਪੱਖ ਲਊਗੀ, ਲੇਕਿਨ ਕੱਲ ਜਾਖੜ ਸਾਹਿਬ ਨੇ ਜਿਸ ਤਰੀਕੇ ਨਾਲ ਝੂਠ ਬੋਲਿਆ, ਅੱਜ ਮੈਂ ਉਹਨਾਂ ਨੂੰ ਐਕਸਪੋਜ਼ ਕੀਤਾ ਹੈ। ਉਹ ਮਾਫੀ ਮੰਗਣ punjab ਤੋਂ, punjab ਦੇ ਲੋਕਾਂ ਤੋਂ ਔਰ ਮੋਦੀ ਸਾਹਿਬ ਦੇ ਘਰ ਦੇ ਬਾਹਰ ਧਰਨਾ ਲਾਉਣ punjab ਭਾਜਪਾ ਜਾ ਕੇ ਕਿ ਤੁਸੀਂ punjab ਨੂੰ ਨਜ਼ਰਅੰਦਾਜ਼ ਨਹੀਂ ਕਰ ਸਕਦੇ, punjab ਨਾਲ ਵਿਤਕਰਾ ਨਹੀਂ ਕਰ ਸਕਦੇ। ਸ਼ਹੀਦ ਆਜਮ ਦੇਸ਼।
ਬਣੂਗਾ ਜੇ ਦੇਸ਼ ਆਜ਼ਾਦ ਹੋਇਆ ਹੋਊਗਾ। ਸੋ ਤੇ punjab ਨਾਲ ਕਿਉਂ ਬੇਰੁਖੀ, ਵਿਤਕਰਾ ਕਿਉਂ? ਔਰ ਵਿਕਸਿਤ ਭਾਰਤ ਤੇ ਤਾਂ ਹੀ ਬਣੂਗਾ ਜੇ ਦੇਸ਼ ਆਜ਼ਾਦ ਹੋਇਆ ਹੋਊਗਾ। ਜੇ ਮਾਫੀ ਵੀਰ ਹੁੰਦੇ punjab ਦੇ ਲੋਕ ਤੇ ਦੇਸ਼ ਨੂੰ ਆਜ਼ਾਦੀ ਨਹੀਂ ਮਿਲਣੀ ਸੀ ਜਾਖੜ ਸਾਹਿਬ। ਜੇ ਮਾਫੀ ਵੀਰ ਉਰਫ ਵੀਰ ਸਾਵਰਕਰ ਵਰਗੇ ਭਗਤ ਸਿੰਘ ਹੋਣੇ ਹੋ ਜਾਂਦੇ ਤੇ ਅੱਜ ਵੀ ਤੁਸੀਂ ਗੁਲਾਮੀਆਂ ਦੀਆਂ ਜੰਜੀਰਾਂ ਜਕੜੇ ਹੋਣਾ ਸੀ। ਇਹ ਉਹਨਾਂ ਕਰਕੇ ਦੇਸ਼ ਆਜ਼ਾਦ ਹੋਇਆ, ਇਹ ਸਰਾਭੇ ਕਰਕੇ ਦੇਸ਼ ਆਜ਼ਾਦ ਹੋਇਆ, ਇਹ ਊਧਮ ਸਿੰਘ ਦੀ ਸ਼ਹਾਦਤ ਕਰਕੇ ਜਿਹੜਾ ਉਹਨੇ ਬਦਲਾ ਲਿਆ ਜਾ ਕੇ ਉੱਥੇ ਯੂਕੇ 'ਚ, ਇੰਗਲੈਂਡ 'ਚ, ਉਹਨਾਂ ਕਰਕੇ ਦੇਸ਼ ਆਜ਼ਾਦ ਹੋਇਆ, ਨਾ ਕਿ ਮਾਫੀ ਵੀਰ ਉਰਫ ਵੀਰ ਸਾਵਰਕਰ ਕਰਕੇ। ਇਸ ਕਰਕੇ ਬੜਾ ਸਪਸ਼ਟ ਕਰਦਾ ਮੈਂ, punjab ਨਾਲ ਵਿਤਕਰਾ ਕੀਤਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।